ਇਹ ਹੈਗਾ ਜੀ ਪਰਾਲੀ ਦਾ ਗੁੱਲਾ, ਪਰਾਲੀ ਤੋਂ ਲੱਕੜ ਬਣ ਰਹੀ ਆ। ਆਹ ਦੇਖ ਲਓ, ਆਹ ਢੇਰ ਲੱਗੇ ਪਏ ਆ।
ਮੈਂ ਤੈਨੂੰ ਸਾਈਜ਼ ਹੋਰ ਮੋਟਾ ਸਾਈਜ਼ ਦਿਖਾਉਣਾ ਤੈਨੂੰ।
ਆਹ ਹੈਗੀ ਜੀ ਮੋਟੀ ਗਿੱਟੀ, ਉਹ ਹੈਗੀ ਹੈ ਛੋਟੀ ਬਰੀਕ ਗਿੱਟੀ। ਇਹ ਮੈਂ ਫੈਕਟਰੀ ਆ ਸਾਡੇ ਪਿੰਡ ਦੇ ਨਾਲ ਲੱਗੀ, ਪਰਾਲੀ ਤੋਂ ਅੱਗ ਮਚਾਉਣ ਵਾਲਾ ਗਿੱਟੀ ਗੁੱਲਾ ਬਣਦਾ ਇਹ। ਮੈਂ ਦਿਖਾਉਣਾ ਤੁਹਾਨੂੰ ਕਿਵੇਂ ਬਣਦਾ ਇਹ। ਆਹ ਕਨਵੇਅਰ ਬੈਲਟ 'ਤੇ ਪਹਿਲਾਂ ਪਰਾਲੀ ਸਿੱਟੀ ਜਾਂਦੇ ਆ, ਇਹ ਫਿਰ ਇਹ ਤੋਂ ਬਰੀਕ ਕਰਕੇ ਇੱਥੋਂ ਨਿਕਲ ਕੇ ਅਗਲੀ ਕਨਵੇਅਰ ਬੈਲਟ 'ਤੇ ਚੱਲਦੀ ਆ। ਫਿਰ ਇਹ ਇੱਥੇ ਆ ਜਾਂਦੀ ਆ ਹੋਰ ਬਰੀਕ ਕਰਕੇ, ਇਹ ਤੋਂ ਅੱਗੇ ਫਿਰ ਇਹਨੂੰ ਐਸ ਮਸ਼ੀਨ ਵਿੱਚ ਦੀ ਬਰੀਕ ਬਰੀਕ ਕੁਤਰ ਕੇ ਹਾਈਡਰੋਲਿਕ ਸਿਸਟਮ ਦੇ ਨਾਲ ਇੰਨਾ ਪ੍ਰੈਸ ਕਰਕੇ ਲੰਘਾਇਆ ਜਾਂਦਾ। ਆਹ ਬਹੁਤ ਵੱਡਾ ਇੰਜਣ ਲੱਗਿਆ ਹੋਇਆ ਅਤੇ ਫਿਰ ਇਹਨੂੰ ਇਹ ਬਰੀਕ ਬਰੀਕ ਇੱਥੋਂ ਗਿੱਟੀ ਗੋਲਾ ਨਿਕਲਦਾ ਬਰੀਕ, ਜਿਹੜਾ ਕਿ ਘਰਾਂ ਦੇ ਵਿੱਚ ਆਪਾਂ ਮਚਾ ਸਕਦੇ ਹਾਂ ਬਾਲਣ ਦੇ ਰੂਪ ਦੇ ਵਿੱਚ, ਅਤੇ ਵੱਡੇ ਕੰਮਾਂ 'ਚ ਫੈਕਟਰੀਆਂ 'ਚ ਵੀ ਇਹ ਮੱਚ ਸਕਦਾ ਹੈਗਾ। ਅਤੇ ਹੁਣ ਪਰਾਲੀ ਇਸ ਕੰਮ ਆਉਂਦੀ ਹੈ ਬਹੁਤ ਵਧੀਆ। ਫੀਡ ਫੀਡ ਵਾਂਗੂ ਗੋਲੀਆਂ ਜਿਹੀਆਂ ਵੱਟਦੀਆਂ, ਉਧਰੋਂ ਪਰਾਲੀ ਪਈ ਜਾਂਦੀ ਆ, ਇਧਰੋਂ ਨਿਕਲੀ ਜਾਂਦੀ ਆ। ਦੇਖ ਲਓ, ਗਰਮ ਹੈ। ਇਹ ਲੱਕੜ ਬਣ ਰਹੀ ਹੈ ਪਰਾਲੀ ਦੀ। ਆਹ ਇੰਜਣ ਲੱਗਿਆ, ਚੱਲੀ ਜਾਂਦੀ ਮੇਰੇ ਕੰਨੀ ਕਰ।
ਮੋਟਾ ਸਾਈਜ਼ ਵੀ ਬਣਦਾ ਇਹਦਾ, ਮੋਟਾ ਸਾਈਜ਼।
ਇਹ ਆ ਵੱਡਾ ਸਾਈਜ਼ ਵੀ ਹੈ।
ਹਾਂ, ਮੋਟਾ ਸਾਈਜ਼ ਵੀ ਹੈ।
ਪਰਾਲੀ ਤੋਂ ਸਾਰਾ ਹੈ।
ਇਹ ਇਹ ਪਰਾਲੀ ਤੋਂ, ਇਹ ਵੱਡੇ ਉਹ ਚ ਬੈਲਰਾਂ ਬੂਲਰਾਂ ਚ।
ਹਾਂ ਬਾਈ, ਘੈਂਟ ਆ ਕੰਮ ਤਾਂ। ਮੈਂ ਕਿਹਾ ਕਿਤੇ ਫੀਡ ਹੈਗੀ।
ਨਾ ਨਾ, ਗੁੱਲਾ। ਸਾਡੇ।